ਵਾਹਿਗੁਰੂ ਸਾਹਿਬ ਜੀ। ਗਉੜੀ ਕਬੀਰ ਜੀ। ਜੋ ਜਨ ਲੇਹ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ, ਸੋ ਭਾਈ ਮੇਰੇ ਮਨ ਭਾਵੈ। ਰਹਾਉ। ਜਿਹ ਘਟ ਰਾਮ ਰਹਿਆ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ। ਜਾਤ ਜੁਲਾਹਾ ਮਤ ਕਾ ਧੀਰ, ਸਹਜ ਸਹਜ ਗੁਣ ਰਮੈ ਕਬੀਰ। ਗਉੜੀ ਕਬੀਰ ਜੀ। ਗਗਨ ਰਸਾਲ ਚੁਐ ਮੇਰੀ ਭਾਠੀ, ਸੰਚ ਮਹਾਰਸ ਤਨ ਭਇਆ ਕਾਠੀ। ਉਹ ਆਕੋ ਕਹੀਐ ਸਹਿਜ ਮਤਵਾਰਾ, ਪੀਵਤ ਰਾਮ ਰਸ ਗਿਆਨ ਵਿਚਾਰਾ। ਰਹਾਉ। ਸਹਜ ਕਲਾਲਨ ਜਾਉ ਮਿਲ ਆਈ, ਆਨੰਦ ਮਾਤੇ ਅਨਦਿਨ ਜਾਈ। ਮਾਤੇ ਕਸ ਕੇ ਬੋਲਣਾ। ਚੀਨਤ ਚੀਤ ਨਿਰੰਜਨ ਲਾਇਆ, ਕਹੋ ਕਬੀਰ ਤਉ ਅਨਭਉ ਪਾਇਆ। ਗਉੜੀ ਕਬੀਰ ਜੀ। ਮਨ ਕਾ ਸੁਭਾਉ ਮਨਹਿ ਵਿਆਪੀ, ਮਨਹਿ ਮਾਰ ਕਵਨ ਸਿੱਧ ਥਾਪੀ। ਕਵਨ ਸੋ ਮੁਨ ਜੋ ਮਨ ਮਾਰੈ, ਮਨ ਕਉ ਮਾਰ ਕਹੋ ਕਿਸ ਤਾਰੈ। ਰਹਾਉ। ਮਨ ਅੰਤਰ ਬੋਲੇ ਸਭ ਕੋਈ, ਮਨ ਮਾਰੇ ਬਿਨ ਭਗਤ ਨ ਹੋਈ। ਕਹੋ ਕਬੀਰ ਜੋ ਜਾਣੈ ਭੇਉ, ਮਨ ਮਧਸੂਦਨ ਤੇਰ ਭਵਨ ਦੇਵ। ਗਉੜੀ ਕਬੀਰ ਜੀ। ਓਏ ਜੋ ਦੀਸਹਿ ਅੰਬਰ ਤਾਰੇ, ਕਿਨ ਓਏ ਚੀਤੇ ਚੀਤਨਹਾਰੇ। ਕਹੋ ਰੇ ਪੰਡਿਤ ਅੰਬਰ ਕਾ ਸਿਉ ਲਾਗਾ, ਬੂਝੈ ਬੂਝਨਹਾਰ ਸੁਭਾਗਾ। ਰਹਾਉ। ਸੂਰਜ ਚੰਦ ਕਰਹਿ ਉਜਿਆਰਾ, ਸਭ ਮਹਿ ਪਸਰਿਆ ਬ੍ਰਹਮ ਪਸਾਰਾ। ਕਹੋ ਕਬੀਰ ਜਾਣੈਗਾ ਸੋਇ, ਹਿਰਦੈ ਰਾਮ ਮੁਖ ਰਾਮੈ ਹੋਇ। ਗਉੜੀ ਕਬੀਰ ਜੀ। ਵੇਦ ਕੀ ਪੁੱਤਰੀ ਸਿਮਰਿਤ ਭਾਈ, ਸੰਕਲ ਜੇਵਰੀ ਲੈ ਹੈ ਆਈ। ਆਪਨ ਨਗਰ ਆਪ ਤੇ ਬਾਧਿਆ, ਮੋਹ ਕੈ ਫਾਦ ਕਾਲ ਸਰ ਸੰਧਿਆ। ਰਹਾਉ।
ਕਟੀ ਨਾ ਕਟੈ ਟੂਟ ਨਹਿ ਜਾਈ, ਸਾ ਸਾਪਨ ਹੋਏ ਜਗ ਕਉ ਖਾਈ। ਹਮ ਦੇਖਤ ਜਿਨ ਸਭ ਜਗ ਲੂਟਿਆ, ਕਹੋ ਕਬੀਰ ਮੈਂ RAM ਕਹਿ ਛੂਟਿਆ। ਗਉੜੀ ਕਬੀਰ ਜੀ ਦੇ ਮੁਹਾਰ ਲਗਾਮ ਪਹਿਰਾਵੋ, ਸਗਲ ਤਜੀਨ ਗਗਨ ਦੌਰਾਵੋ। ਤਜੀਨ ਪਾਠ ਪਹਿਲਾ ਹੈ, ਇਸ ਕਰਕੇ ਤਜੀਨ ਪਾਠ ਕਰਾਂਗੇ। ਤਾਜੀਨ ਅਰਥ ਕਰਨ ਵੇਲੇ ਦੂਸਰਾ ਪਾਠ ਹੋ ਸਕਦਾ, ਪਰ ਇੱਥੇ ਉਚਾਰਨ ਸਗਲ ਤਜੀਨ। ਸਗਲ ਤਜੀਨ ਗਗਨ ਦੌਰਾਵੋ, ਆਪਣੇ ਵਿਚਾਰ ਅਸਵਾਰੀ ਕੀਜੈ, ਸਹਿਜ ਕੈ ਪਾਵੜੈ ਪਗ ਧਰ ਲੀਜੈ। ਪਗ ਪੋਲੇ ਬੋਲਣਾ, ਪੱਗ ਕਸ ਕੇ ਨਹੀਂ ਬੋਲਣਾ। ਰਹਾਉ। ਚੱਲ ਰੇ ਬੈਕੁੰਠ ਤੁਝਹਿ ਲੇ ਤਾਰੋ, ਹਿਚਹਿ ਤਾ ਪ੍ਰੇਮ ਕੈ ਚਾਬੁਕ ਮਾਰੋ। ਕਹਿਤ ਕਬੀਰ ਭਲੇ ਅਸਵਾਰਾ, ਵੇਦ ਕਤੇਬ ਤੇ ਰਹੈ ਨਿਰਾਰਾ। ਗਉੜੀ ਕਬੀਰ ਜੀ ਜਿਹ ਮੁਖ ਪਾਂਚਉ ਅੰਮ੍ਰਿਤ ਖਾਏ, ਤਿਹ ਮੁਖ ਦੇਖਤ ਲੂਕਟ ਲਾਏ। ਇਕ ਦੁਖ RAM ਰਾਏ ਕਟਹੁ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਰਹਾਉ। ਕਾਇਆ ਬਿਗੂਤੀ ਬਹੁ ਬਿਧ ਭਾਤੀ, ਕੋ ਜਾਰੇ ਕੋ ਗੱਡ ਲੇ ਮਾਟੀ। ਗੱਡ ਲੇ ਵਿੱਚ ਥੋੜਾ ਜਿਹਾ ਡੈਸ਼ ਪਾ ਦੇਣਾ ਗੱਡ ਤੋਂ ਬਾਅਦ, ਗੱਡ ਲੇ ਮਾਟੀ। ਕਹੋ ਕਬੀਰ ਹਰ ਚਰਨ ਦਿਖਾਵਹੁ, ਪਾਛੈ ਤੇ ਜਮ ਕਿਉ ਨਾ ਪਠਾਵਹੁ। ਗਉੜੀ ਕਬੀਰ ਜੀ ਆਪੇ ਪਾਵਕ ਆਪੇ ਪਵਨਾ, ਜਾਰੈ ਖਸਮ ਤਾ ਰਾਖੈ ਕਵਨਾ। RAM ਜਪਤ ਤਨ ਜਰ ਕੀਨ ਜਾਏ। ਇਹ ਕੀ ਨਾ ਅਲੱਗ-ਅਲੱਗ ਕਰਕੇ ਥੋੜਾ ਜਿਹਾ ਬੋਲਾਂਗੇ। RAM ਜਪਤ ਤਨ ਜਰ ਕੀਨ ਜਾਏ, RAM ਨਾਮ ਚਿਤ ਰਹਿਆ ਸਮਾਏ। ਰਹਾਉ। ਕਾ ਕੋ ਜਰੈ ਕਾਹੇ ਹੋਏ ਹਾਨ, ਨਟ ਵਟ ਖੇਲੈ ਸਾਰਿਗ ਪਾਨ। ਨਟ ਪੋਲਾ ਵਟ ਥੋੜਾ ਜਿਹਾ ਕਸ ਕੇ, ਨਟ ਵਟ ਖੇਲੈ ਸਾਰਿਗ ਪਾਨ। ਕਹੋ ਕਬੀਰ ਅੱਖਰ ਦੋਏ ਭਾਖ, ਹੋਏਗਾ ਖਸਮ ਤਾਂ ਲੇਗਾ ਰਾਖ। ਗਉੜੀ ਕਬੀਰ ਜੀ ਦੁਪਦੇ। ਨਾ ਮੈਂ ਜੋਗ ਧਿਆਨ ਚਿਤ ਲਾਇਆ, ਬਿਨ ਬੈਰਾਗ ਨਾ ਛੁੱਟ ਸਮਾਇਆ। ਕੈਸੇ ਜੀਵਨ ਹੋਏ ਹਮਾਰਾ, ਜਬ ਨਾ ਹੋਏ RAM ਨਾਮ ਆਧਾਰਾ। ਰਹਾਉ। ਕਹੋ ਕਬੀਰ ਖੋਜੋ ਅਸਮਾਨ, RAM ਸਮਾਨ ਨਾ ਦੇਖੋ ਆਨ।
ਗਉੜੀ ਕਬੀਰ ਜੀ। ਜਿਹ ਸਿਰ ਰਚ ਰਚ ਬਾਧਤ ਪਾਗ, ਸੋ ਸਿਰ ਚੁੰਚ ਸਵਾਰਹਿ ਕਾਗ। ਇਸ ਤਨ ਧਨ ਕੋ ਕਿਆ ਗਰਬਈਆ। ਗਰਬਈਆ ਇਸੇ ਤਰ੍ਹਾਂ ਬੋਲਣਾ, ਗਰਬਈਆ ਇਕੱਠਾ ਪਾਠ ਹੋਏਗਾ। ਇਸ ਤਨ ਧਨ ਕੋ ਕਿਆ ਗਰਬਈਆ, RAM ਨਾਮ ਕਾਹੇ ਨਾ ਦ੍ਰਿੜੀਆ। ਰਹਾਉ। ਕਹਿਤ ਕਬੀਰ ਸੁਨਹੁ ਮਨ ਮੇਰੇ, ਇਹੀ ਹਵਾਲ ਹੋਹੇਗੇ ਤੇਰੇ। ਕਹਿਤ ਕਬੀਰ ਸੁਨਹੁ ਮਨ ਮੇਰੇ, ਇਹੀ ਹਵਾਲ ਹੋਹੇਗੇ ਤੇਰੇ। ਗਉੜੀ ਗੁਆਰੇਰੀ ਕੇ ਪਦੇ ਪੈਂਤੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।